ਇੱਥੇ ਹਜ਼ਾਰਾਂ ਸਾਲ ਮੁਗਲ ਰਾਜ ਕਰ ਗਏ, ਸੈਂਕੜੇ ਸਾਲ ਮੁਗਲ ਰਾਜ ਕਰ ਗਏ। ਇੱਥੇ ਕਈ ਸਾਲ ਵਜੀਦੇ ਵਰਗੇ ਬੈਠੇ ਰਹੇ। ਇਹਨੂੰ ਕਿਸੇ ਨੇ ਧਰਤੀ ਨੇ ਨਹੀਂ ਪੁੱਛਿਆ, ਪਾਪਣ ਗਲਤ ਥਾਂ ਸੀ। ਪਰ ਸਿਰਫ ਦੋ ਰਾਤਾਂ ਸਾਹਿਬਜ਼ਾਦੇ ਕੱਟ ਗਏ, ਇਹ ਧਰਤੀ ਪੂਜਣ ਯੋਗ ਕਰ ਗਏ ਗੁਰਮੁਖ। ਠੰਡਾ ਬੁਰਜ, ਜਿਸ ਠੰਡੇ ਬੁਰਜ ਤੇ ਅਸੀਂ ਮੱਥਾ ਟੇਕਦੇ ਆ ਨਾ ਗੁਰਮੁਖੋ, ਉਹ ਠੰਡਾ ਬੁਰਜ ਅਯਾਸ਼ੀ ਦਾ ਅੱਡਾ ਸੀ ਉਹਦਾ, ਵਜੀਦੇ ਦਾ। ਉਹ ਠੰਡਾ ਬੁਰਜ, ਉੱਥੇ ਸ਼ਰਾਬਾਂ ਚੱਲਦੀਆਂ ਸੀ। ਇੱਥੇ ਕਈ ਬੁਰਜਾਂ ਵਿੱਚੋਂ ਸਭ ਤੋਂ ਉੱਚਾ ਬੁਰਜ ਠੰਡਾ ਬੁਰਜ ਸੀ। ਨਾਲ ਪਾਣੀ ਵਗਦਾ ਸੀ, ਉੱਤੇ ਬਹਿ ਕੇ ਅਯਾਸ਼ੀਆਂ ਕਰਨੀਆਂ, ਗਰਮੀਆਂ ਦੇ ਵਿੱਚ ਠੰਡੀ ਹਵਾ ਲੱਗਣੀ ਪਾਣੀ ਤੋਂ ਲੰਘ ਕੇ, ਸ਼ਰਾਬਾਂ ਚੱਲਣੀਆਂ, ਸਾਰਾ ਕੁਝ ਚੱਲਦਾ ਸੀ ਇੱਥੇ। ਇਹ ਠੰਡੇ ਬੁਰਜ ਵਿੱਚ ਇੰਨਾ ਗੰਦ ਪਿਆ ਸੀ, ਐਡਾ ਗਲਤ ਕੰਮ ਹੁੰਦਾ ਸੀ। ਦੋ ਰਾਤਾਂ ਕੱਟ ਗਏ ਐ ਸਾਹਿਬਜ਼ਾਦੇ, ਦੋ ਰਾਤਾਂ ਇਸ ਇਹ ਬੁਰਜ ਦੇ ਵਿੱਚ ਇੰਨੇ ਸਾਲਾਂ ਦਾ ਖਲਾਰਾ ਪਿਆ, ਸਿਰਫ ਦੋ ਰਾਤਾਂ, ਦੋ ਰਾਤਾਂ ਨੇ ਠੰਡਾ ਬੁਰਜ ਪੂਜਣ ਯੋਗ ਬਣਾਤਾ। ਪੰਦਰਾਂ ਦਿਨ ਹੋ ਗਏ, ਲਾਈਨਾਂ ਨਹੀਂ ਟੁੱਟਦੀਆਂ ਮੱਥਾ ਟੇਕਣ ਵਾਲਿਆਂ ਦੀਆਂ।